ਇਹ ਹੱਕ ਕਿਵੇਂ ਮਿਲਣ, ਉਹਨਾਂ ਤੇ ਗੱਲ ਨਹੀਂ ਕੀਤੀ ਕਦੇ, ਕਦੇ ਵਿਧਾਨ ਸਭਾ 'ਚ ਗੱਲ ਨਹੀਂ ਏਜੰਡੇ ਦੇ ਤੌਰ ਤੇ ਦੇਖੀ, ਕਿਸੇ ਐਮਐਲਏ ਦਾ ਸਵਾਲ ਨਹੀਂ ਦੇਖਿਆ ਕਦੇ ਕਿ ਉਹਨੇ ਇਹ ਲਾਇਆ ਹੋਵੇ ਕਿ ਭਾਈ ਇਹ ਕਿਉਂ ਨਹੀਂ ਮਿਲਦੇ, ਕਿਉਂਕਿ ਐਮਐਲਏ, ਅਫਸਰ, ਮੁਲਾਜ਼ਮ, ਇਹ ਸਾਰੇ ਬੰਦਿਆਂ ਦਾ ਇੱਕ ਅਣਲਿਖਤ ਸਮਝੌਤਾ ਹੈ ਕਿ ਜੇ ਇਹ ਅਧਿਕਾਰ ਨੀਚੇ ਪਿੰਡਾਂ ਤੱਕ ਚਲੇ ਗਏ ਤਾਂ ਪਿੰਡਾਂ 'ਚ ਮਨਮਾਨੀ ਕਰਨ ਦਾ ਮੌਕਾ ਨਹੀਂ ਮਿਲੂਗਾ, ਔਰ ਜੇ ਤਾਕਤਾਂ ਹੇਠਾਂ ਚਲੀਆਂ ਗਈਆਂ, ਔਰ ਤੁਸੀਂ ਕਦੇ ਰਿਸਰਚ ਕਰਕੇ ਦੇਖਣਾ ਜਾਂ ਪੁੱਛਣਾ ਜਿਹੜੇ ਬੰਦੇ ਆਲੇ ਦੁਆਲੇ ਆਉਂਦੇ ਨੇ, ਜੇ ਕੋਈ ਕਰਨਾਟਕਾ ਤੋਂ ਆਉਂਦਾ, ਕਰਨਾਟਕਾ 'ਚ ਡਿਪਟੀ ਕਮਿਸ਼ਨਰ ਨਹੀਂ ਲੱਗਣ ਲਈ ਤਿਆਰ ਬੰਦਾ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਸੀਈਓ ਲੱਗਣ ਲਈ ਤਿਆਰ ਹੈ, ਕਿਉਂਕਿ ਜਦ ਫੰਡ ਉਹਦੇ ਰਾਹੀਂ ਜਾਣੇ ਨੇ ਤਾਂ ਡੀਸੀ ਲੱਗ ਕੇ ਕੀ ਕਰਨਾ, ਲੋਕਾਂ ਨੇ ਤਾਂ ਫੰਡ ਦੀ ਗੱਲ ਹੈ।
ਹੂੰ ਜੀ ਹੂੰ
ਜੇ ਸੰਸਥਾਵਾਂ ਮਜ਼ਬੂਤ ਹੋ ਜਾਣ, ਲੋਕ ਐਮਐਲਏ ਦੀ ਟਿਕਟ ਲਈ ਨਹੀਂ ਭੱਜਿਆ ਕਰਨਗੇ, ਲੋਕ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣ ਕੇ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਨ ਲਈ ਜ਼ਿਆਦਾ ਅੱਗੇ ਆਉਣਗੇ ਕਿ ਮੈਨੂੰ ਇਹ ਬਣਾ ਦਿਓ।
ਬਿਲਕੁਲ
ਪਰ ਜੇ ਇਹਨਾਂ ਨੂੰ ਕੁਝ ਦੇਣਾ ਨਹੀਂ, ਸੰਵਿਧਾਨ ਦੀਆਂ ਕਾਪੀਆਂ ਚੱਕੀ ਫਿਰਦੇ ਨੇ ਬਹੁਤ ਸਾਰੇ, ਜਿਵੇਂ ਅੱਜ ਕੱਲ੍ਹ ਕਾਂਗਰਸ ਜਗ੍ਹਾ ਜਗ੍ਹਾ ਦਿਖਾ ਰਹੀ ਹੈ, ਕਿਸੇ ਕਿਸੇ ਵੀ ਸਰਕਾਰ ਨੇ ਉਹ ਸੰਵਿਧਾਨ ਲਾਗੂ ਕਿਉਂ ਨਹੀਂ ਕੀਤਾ ਫਿਰ ਪਿੰਡਾਂ ਦੇ ਮਾਮਲੇ 'ਚ?
ਹੂੰ ਬਿਲਕੁਲ।
ਇਹ ਕਿਉਂ ਨਹੀਂ ਟ੍ਰੇਨਿੰਗ ਕਰਕੇ ਸਾਰੇ ਮਾਮਲੇ ਦੇ ਵਿੱਚ ਅੱਗੇ ਤੁਸੀਂ ਵਧੇ ਕਿ ਪਿੰਡਾਂ ਦਾ ਫੈਸਲਾ ਪਿੰਡ ਦੇ ਲੋਕ ਕਰਨ, ਆਪਣੇ ਆਪ ਕਰਨ, ਆਪਣੇ ਤਰੀਕੇ ਨਾਲ?
ਹੂੰ।
ਪਰ ਉਹ ਵੀ ਕਿਉਂ ਕਰਨ ਜਿੰਨਾ ਚਿਰ ਪਿੰਡ ਦੇ ਲੋਕ ਇਕੱਠੇ ਹੋ ਕੇ, ਜਾਗਰੂਕ ਹੋ ਕੇ ਉਹਦੀ ਮੰਗ ਹੀ ਨਹੀਂ ਕਰਦੇ।